Hello everyone, here is your Reet Kaur. First of all, wishing you a very very happy new year to all of my subscribers. ਸਾਡੀ ਸਾਰੀ ਟੀਮ ਦੇ ਵੱਲੋਂ, Earn Money Jobs ਦੀ ਸਾਰੀ ਟੀਮ ਦੇ ਵੱਲੋਂ ਤੁਹਾਨੂੰ ਹੈਪੀ ਨਿਊ ਇਅਰ। ਸਭਨਾਂ ਦੇ ਵਾਸਤੇ ਨਿਊ ਇਅਰ ਖੁਸ਼ੀਆਂ ਭਰਾ ਆਵੇ। ਨਾਲ ਦੀ ਨਾਲ ਹੀ ਗੁੱਡ ਨਿਊਜ਼ ਲੈ ਕੇ ਆ ਗਈ ਹੈ ਤੁਹਾਡੀ ਰੀਤ ਤੁਹਾਡੇ ਵਾਸਤੇ ਕਿ ਪੰਜਾਬ ਦੇ ਪਟਵਾਰੀ ਦੀਆਂ ਵੈਕੈਂਸੀਜ਼ ਜਿਹੜੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਹਜ਼ਾਰ ਇੱਕ ਪਟਵਾਰੀ ਦੀਆਂ ਵੈਕੈਂਸੀ ਜਿਹੜੀਆਂ ਉਹ ਨਵੀਆਂ ਆ ਰਹੀਆਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ। ਸੋ ਜਿਹੜਾ ਜਿਹੜੇ ਐਲੀਜੀਬਲ ਨੇ ਇਹਦੇ ਵਾਸਤੇ, ਉਹ ਹੁਣ ਤੋਂ ਤਿਆਰੀ ਸ਼ੁਰੂ ਕਰ ਸਕਦੇ, ਜਿਨ੍ਹਾਂ ਦਾ ਸਾਰਾ study material with answer keys ਸਭ ਕੁਝ ਤੁਹਾਨੂੰ ਇਸੇ ਵੀਡੀਓ ਦੇ ਨੀਚੇ ਲਿੰਕ ਤੇ ਥੱਲੇ ਮਿਲ ਜਾਏਗਾ। ਦੱਸ ਦਿੰਦੀ ਹਾਂ ਕਿ ਸਰਦਾਰ ਮੁੰਨੀਆ ਨੇ ਅੱਗੇ ਦੱਸਿਆ ਕਿ ਸੂਬਾ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਜਿਹੜੀ ਆ ਉਹ ਸਰਕਾਰੀ ਨੌਕਰੀਆਂ ਦੇ ਵਿੱਚ ਜਿਹੜੀ ਆ ਕਵਾਇਦ ਵਿੱਚ ਮਾਲ ਵਿਭਾਗ ਵੀ ਪਿੱਛੇ ਨਹੀਂ ਰਹੇਗਾ। ਦੋ ਹਜ਼ਾਰ ਚੌਵੀ ਵਿੱਚ ਤੁਹਾਨੂੰ ਪਤਾ ਹੋਏਗਾ ਕਿ ਪਚੱਤਰ, ਪਝੱਤਰ ਨਾਇਬ ਤਹਿਸੀਲਦਾਰ, ਪੈਂਤੀ ਕਲਰਕ, ਦੋ ਸਟੀਨੋ ਟਾਈਪਿਸਟ ਭਰਤੀ ਕੀਤੇ ਗਏ ਸੀ। ਉਣੰਜਾ ਪਟਵਾਰੀਆਂ ਦੀ ਭਰਤੀ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ, ਉਹਨਾਂ ਨੂੰ ਸਿਰਫ ਤੇ ਸਿਰਫ ਨਿਯੁਕਤੀ ਪੱਤਰ ਦੇਣ ਵਾਲੇ ਆ। ਇਸ ਤੋਂ ਇਲਾਵਾ ਇੱਕ ਹਜ਼ਾਰ ਇੱਕ ਹੋਰ ਪਟਵਾਰੀਆਂ ਦੀ ਹੋਰ ਭਰਤੀ ਲਈ ਪ੍ਰਕਿਰਿਆ ਜਾਰੀ ਹੈ। ਇਹ ਤੋਂ ਨਾਲ ਉਹਨਾਂ ਨੇ ਦੱਸਿਆ ਬਾਕੀਆਂ ਦੇ ਵਿੱਚ ਵੀ ਆਏਗੀ, ਬਟ ਉਹਨਾਂ ਨੇ ਇਹ ਚੀਜ਼ ਬਿਲਕੁਲ ਕਲੀਅਰ ਕੀਤੀ ਆ ਕਿ ਪਟਵਾਰੀਆਂ ਦੀ ਜਿਹੜੀ ਆ ਉਹ ਇੱਕ ਹਜ਼ਾਰ ਇੱਕ ਜਿਹੜੀ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਨੇ ਉਹ ਵੈਕੈਂਸੀਜ਼ ਆ ਰਹੀਆਂ ਨੇ। ਸੋ ਦੋ ਹਜ਼ਾਰ ਪੱਚੀ ਵਿੱਚ ਆ ਜਾਣਗੇ। ਕਦੋਂ ਇਹਦੀ ਪ੍ਰੋਪਰ ਨੋਟੀਫਿਕੇਸ਼ਨ ਮਿਲਦੀ ਆ, ਉਹਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਦੇ ਨਾਲ ਬੈਲ ਆਈਕਨ ਪ੍ਰੈਸ ਕਰ ਦਿਓ। Till then, take care, bye bye.